ਤੇ ਜੀ ਨੌਂ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ, ਕੰਬੋਜ ਨਗਰ, ਫਿਰੋਜ਼ਪੁਰ ਸਿਟੀ, ਗੁਰਦੁਆਰਾ ਅਕਾਲਗੜ੍ਹ, ਹਬੀਬਕੇ ਰੋਡ, ਜੈ ਮਾਂ ਸਰਸਵਤੀ ਇੰਕਲੇਮ ਅੰਦਰ ਬਾਬਾ ਜੀ ਦੀ ਦਰਗਾਹ ਹਜ਼ਰਤ ਬਾਬਾ ਪੀਰ ਬਾਬਾ ਰਾਂਝੇ ਸ਼ਾਹ ਪੀਰ ਜੀ ਦੇ ਨੌਂ ਤਰੀਕ ਨੂੰ ਮੇਲਾ ਕਰਾਇਆ ਜਾ ਰਿਹਾ, ਜਿਸ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਰੰਮੀ ਰੰਧਾਵਾ, ਪੰਜਾਬੀ ਲੋਕ ਸ- ਲੋਕ ਗਾਇਕ ਨੇ ਜਿਹੜੇ ਸੱਚੇ ਬੋਲ ਬੋਲਦੇ ਨੇ, ਉਹਨਾਂ ਦੀ ਹਾਜ਼ਰੀ ਬਾਬਾ ਜੀ ਦੇ ਦਰਬਾਰ ਤੇ ਲੱਗ ਰਹੀ ਏ ਔਰ ਗੁਰੂ ਜੀ ਦਾ ਅਟੂਟ ਲੰਗਰ ਵਰਤਾਇਆ ਜਾਏਗਾ। ਔਰ ਆਸੇ-ਪਾਸੇ ਦੀਆਂ ਨਗਰ ਔਰ ਐਨ ਆਰ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੇ ਸੰਯੋਗ ਨਾਲ ਇਹ ਮੇਲਾ ਹੋ ਰਿਹਾ ਹੈ ਔਰ ਕੰਬੋਜ ਨਗਰ ਦੀ ਸੰਗ- ਅ, ਸੰਗਤ ਦੇ ਨਾਲ ਇਹ ਮੇਲਾ ਹੋ ਰਿਹਾ ਹੈ। ਔਰ ਮੈਂ ਫਿਰੋਜ਼ਪੁਰ ਦੇ ਲੋਕਾਂ ਨੂੰ ਕਹਿਣਾ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਰੰਮੀ ਰੰਧਾਵਾ।
ਤੇ ਮੈਂ ਹਾਂ ਜੀ ਪ੍ਰਿੰਸ ਰੰਧਾਵਾ।
ਰਾਂਝੇ ਵਾਲਾ ਖੂਹ, ਕੰਬੋਜ ਨਗਰ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬੀ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ ਜੀ।
ਅਸੀਂ ਆ ਰਹੇ ਹਾਂ ਜੀ ਨੌਂ ਮਈ ਨੂੰ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀਆਂ ਰੌਣਕਾਂ ਨੂੰ ਵਧਾਓ।
ਰਾਂਝੇ ਵਾਲਾ ਖੂਹ, ਕੰਬੋਜ ਨਗਰ ਤੇ ਜ਼ਿਲ੍ਹਾ ਫਿਰੋਜ਼ਪੁਰ ਮਿਲ ਕੇ ਕਰਦੇ ਆ ਪੰਜਾਬ, ਪੰਜਾਬੀ, ਪੰਜਾਬ ਦੀਆਂ ਗੱਲਾਂ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ।